ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕਾ ਜੋਗਾ ਤੋਂ ਮੈਂਬਰ ਆ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਜੀ ਝੱਬਰ, ਉਹ ਪੂਰੇ ਜੋਗਾ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ ਲਾਉਂਦੇ ਆ। ਤੇ ਅੱਜ ਉਹਨਾਂ ਸਾਰਿਆਂ ਬੱਚਿਆਂ ਦਾ ਇੱਥੇ ਜਿਹੜਾ ਸਾਰੇ ਪਿੰਡ ਦੇ ਬੱਚਿਆਂ ਨੂੰ ਇੱਥੇ ਸੱਦਿਆ ਗਿਆ। ਮੈਂ ਬੱਚਿਆਂ ਦੇ ਨਾਲ ਸਵਾਲ ਜਵਾਬ ਕੀਤੇ, ਬੱਚਿਆਂ ਦੀ ਬੜੀ ਤਿਆਰੀ ਸੀ ਔਰ ਬੱਚਿਆਂ ਨੂੰ ਸਿੱਖੀ ਦੇ ਬਾਰੇ ਕਾਫੀ ਸੋਝੀ ਸੀ। ਇਹੋ ਜਿਹੇ ਜਿਹੜੇ ਕੈਂਪ ਵਾ, ਉਹ ਹਰ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਆ। ਜੇ ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਇਲਾਕੇ 'ਚ ਹੋਣ, ਤਾਂ ਇੱਕ ਸਾਲ ਦੇ ਵਿੱਚ ਬਹੁਤ ਫਰਕ ਪੈ ਸਕਦਾ। ਦੂਜੀ ਗੱਲ, ਆਪਾਂ ਸਾਰੇ ਸੱਚੇ ਪਾਤਸ਼ਾਹ ਦੇ ਦੇਣਦਾਰ ਆ। ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬਹੁ ਸਾਂਢੇ, ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ। ਇਸ ਕਰਕੇ ਗੁਰਸਿੱਖੀ ਦੇ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਯਤਨ ਜਿਹੜੇ ਕਰਨੇ ਚਾਹੀਦੇ। ਉੱਥੇ ਮੈਂ ਵੀ ਵੇਖਿਆ ਪਈ ਇੱਕ ਆਵਾਜ਼ ਦਿੱਤੀ ਬੱਚਿਆਂ ਨੂੰ ਵੀ ਜਿਹੜੇ ਕੇਸਾਧਾਰੀ ਨਹੀਂ ਆ, ਉਹ ਕੇਸ ਰੱਖੋ, ਤੇ ਸੈਂਕੜਿਆਂ ਬੱਚਿਆਂ ਨੇ ਕੇਸ ਰੱਖਣ ਦਾ ਪ੍ਰਣ ਕਰ ਲਿਆ। ਤੋ ਗੱਲ ਇਹ ਆ ਵੀ ਜੇ ਉੱਦਮ ਕੀਤੇ ਜਾਣ, ਬੱਚਿਆਂ ਨੂੰ ਪ੍ਰੇਰਣਾ ਦਿੱਤੀ ਜਾਵੇ, ਨੌਜਵਾਨਾਂ ਨੂੰ ਪ੍ਰੇਰਣਾ ਦਿੱਤੀ ਜਾਵੇ, ਤਾਂ ਬੱਚੇ ਸਿੱਖੀ ਦੇ ਵਿੱਚ ਆਉਣ ਨੂੰ ਬਿਲਕੁਲ ਤਿਆਰ ਆ। ਔਰ ਇਹ ਜਿਹੜਾ ਅੱਜ ਦਾ ਕੈਂਪ ਵਾ, ਇਹ ਉਤਸ਼ਾਹ ਭਰਦਾ ਹੀ ਸਾਰਿਆਂ ਦੇ ਵਿੱਚ ਕਿ ਸਾਨੂੰ ਮਿਲ ਜੁਲ ਕੇ ਸਿੱਖੀ ਦੇ ਪ੍ਰਚਾਰ ਦੇ ਉੱਦਮ ਕਰਨੇ ਚਾਹੀਦੇ ਆ। ਬਾਕੀ ਜਿਹੜੀ ਲਹਿਰ ਚੱਲ ਰਹੀ ਆ, ਖੁਆਰ ਹੋਏ ਸਭ ਮਿਲੇਂਗੇ, ਉਸ ਲਹਿਰ ਦੇ ਤਹਿਤ ਆਪਾਂ ਜਿੱਥੇ ਵੀ ਜਾ ਰਹੇ ਹਾਂ, ਸੰਗਤਾਂ ਦੇ ਵੱਲੋਂ ਵੱਡਾ ਹੁੰਗਾਰਾ ਵਾ। ਤੇ ਸਾਡੇ ਭੁੱਲੇ ਭਟਕੇ ਵੀਰ ਭਟਕ ਗਏ ਨੇ ਭਾਵੇਂ Gabruu, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਅਨੰਦਪੁਰ ਵੱਲ ਨੂੰ ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਿੱਖ ਕਦੀ ਵੀ ਗੁਰੂ ਤੋਂ ਇੰਨਾ ਦੂਰ ਨਹੀਂ ਜਾ ਸਕਦਾ ਵੀ ਕਦੀ ਮੁੜੇ ਹੀ ਨਾ। ਹਰ ਸਿੱਖ ਮੁੜਦਾ ਵਾ ਤੇ ਗੁਰੂ ਦੇ ਨਾਲ ਜੁੜਦਾ। ਅੱਜ ਦਾ ਇਹ ਕੈਂਪ ਜਿਹੜਾ ਉਸ ਗੱਲ ਦੀ ਗਵਾਹੀ ਭਰ ਰਿਹਾ।
ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਸਾਨੂੰ ਇਹ ਚੰਗਾ ਸੁਝਾਅ ਮਸ਼ਵਰਾ ਦਿੱਤਾ ਸੀ 2015 ਚ ਕਿ ਆਮ ਦਿਨਾਂ 'ਚ ਬੱਚੇ ਬਿਜ਼ੀ ਹੁੰਦੇ ਆ, ਸਕੂਲ ਜਾਣਾ ਹੁੰਦਾ, ਉਸ ਤੋਂ ਬਾਅਦ ਟਿਊਸ਼ਨ ਤੇ ਫਿਰ ਹੋਮਵਰਕ, ਫਿਰ ਹਨੇਰਾ ਹੋ ਜਾਂਦਾ। ਸੋ ਇਹ ਜੂਨ ਦਾ ਮਹੀਨਾ ਵਿਹਲਾ ਹੁੰਦਾ, ਤਾਂ ਤੁਸੀਂ ਕਿਉਂ ਨਾ ਆਪਦੇ ਹਲਕੇ ਦੇ ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਸੱਦ ਕੇ ਗੁਰਮਤਿ ਦੀਆਂ ਕਲਾਸਾਂ ਲਾਇਆ ਕਰੋ। ਤਾਂ ਅਸੀਂ 1 ਜੂਨ ਤੋਂ 30 ਜੂਨ ਤੱਕ ਮੇਰੇ ਹਲਕੇ ਦੇ 54 ਪਿੰਡਾਂ ਦੇ ਵਿੱਚ 96 ਗੁਰੂ ਘਰ ਹੈ। ਅਸੀਂ ਸਾਰੇ ਗੁਰੂ ਘਰਾਂ 'ਚ ਜਾ ਕੇ ਬੱਚਿਆਂ ਨੂੰ ਆਵਾਜ਼ ਮਾਰੀ ਤੇ ਕਲਾਸਾਂ ਲਾਈਆਂ। ਇਸ ਵਾਰ ਅਸੀਂ ਹਰ ਇੱਕ ਦੇਹਲੀ ਤੇ ਗਏ ਹਾਂ, ਹਰ ਇੱਕ ਘਰੇ ਗਏ ਹਾਂ, ਇਹ ਦੱਸਣ ਕਿ ਭਾਈ ਇੰਨੀ ਤਰੀਕ ਤੋਂ ਇੰਨੀ ਤਰੀਕ ਕੈਂਪ ਲੱਗੂ। ਮੇਰਾ ਕਹਿਣ ਦਾ ਭਾਵ 1 ਜੂਨ ਤੋਂ ਪਹਿਲਾਂ ਅਸੀਂ ਹਰ ਇੱਕ ਘਰ ਨੂੰ ਸੁਚੇਤ ਕਰਤਾ ਸੀ ਕਿ ਤੁਹਾਡੇ ਗੁਰੂ ਘਰ ਦੇ ਵਿੱਚ ਇੰਨੀ ਤਰੀਕ ਤੋਂ ਇੰਨੀ ਤੱਕ ਇੰਨੇ ਵਜੇ ਕੈਂਪ ਲੱਗੂ। ਸੋ ਬੱਚਿਆਂ ਨੇ ਭਾਗ ਲਿੱਤਾ, ਪਹਿਲੀ ਤੋਂ ਪੰਜਵੀਂ, ਛੇਵੀਂ ਤੋਂ ਪਲੱਸ 2 ਓਪਨ, ਤਿੰਨ ਭਾਗਾਂ 'ਚ ਬੱਚਿਆਂ ਦੇ ਹੀ ਪੇਪਰ ਲਿੱਤੇ। 3535 ਬੱਚਿਆਂ ਨੇ ਭਾਗ ਲਿੱਤਾ, ਜਿਨ੍ਹਾਂ ਨੂੰ ਸਾਰਿਆਂ ਨੂੰ ਮੈਡਲ ਦਿੱਤੇ, ਸਰਟੀਫਿਕੇਟ ਦਿੱਤੇ ਤੇ ਜਿਨ੍ਹਾਂ ਚੋਂ 9-9 ਪਿੰਡਾਂ ਚੋਂ ਕੱਢੇ। ਅੱਜ 540 ਬੱਚਿਆਂ ਦਾ ਇੱਥੇ ਪੇਪਰ ਹੋਇਆ।
3535 ਨੂੰ ਜਿੱਥੇ ਮੈਡਲ ਸਰਟੀਫਿਕੇਟ ਦਿੱਤੇ, ਅੱਜ ਇੱਥੇ ਜਿਹੜੇ ਜਵਾਕ ਸਿੱਖੇ ਸੀ ਕੈਂਪਾਂ 'ਚ, ਉਹ ਬੱਚਿਆਂ ਨੇ ਸੁਣਾਇਆ ਅਤੇ ਨਾਲ 9 ਬੱਚੇ ਕੱਢੇ ਹੈ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀਆਂ ਨੇ ਸਨਮਾਨ ਕੀਤਾ, ਸਾਈਕਲ ਦਿੱਤੇ ਹੈ। ਜਿਹੜੇ ਬੱਚੇ ਪਹਿਲਾ ਇਨਾਮ ਜਿੱਤਦੇ ਸੀ, ਉਹਨਾਂ ਨੂੰ ਇਨਾਮ ਦਿੱਤਾ। ਖਾਸ ਕਰ ਸਾਰੇ ਗ੍ਰੰਥੀ ਸਿੰਘਾਂ ਨੂੰ ਸਨਮਾਨ ਕੀਤਾ, ਜਿੱਥੇ ਮਾਣ ਭੱਤਾ, ਉੱਥੇ ਨਾਲ ਹੀ ਟਰਾਫੀਆਂ, ਸਰੋਪੇ ਅਤੇ ਨਾਲ ਧੰਨਵਾਦੀ ਹੈ ਜਿੰਨੀ ਸੰਗਤ ਇੱਥੇ ਪਹੁੰਚੀ ਹੈ। ਆਓ ਆਪਾਂ ਧਰਮ ਦੇ ਵਿੱਚ ਪੱਕੇ ਹੋਈਏ, ਇਹੀ ਉਪਦੇਸ਼ ਸੀ ਇਹ ਕੈਂਪਾਂ ਦਾ ਕਿ ਗੁਰੂ ਵਾਲੇ।